ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਰਾਗ ਸੋਰਠ ਅੰਦਰ ਪਾਵਨ ਸ਼ਬਦਾਂ ਦੀ ਵਿਚਾਰ ਸ਼ੁਰੂ ਕਰੀਏ ਜੀ। ਸੋਰਠ ਮਹੱਲਾ ਨੌਵਾਂ। ਸੋਰਠ ਰਾਗ ਅੰਦਰ ਨੌਵੇਂ ਪਾਤਸ਼ਾਹ ਜੀ, ਨੌਵੇਂ ਮਹਿਲ ਦਾ ਇਹ ਸ਼ਬਦ ਉਚਾਰਨ ਕੀਤਾ ਹੋਇਆ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਇੱਕ ਹੈ ਔਰ ਇੱਕ ਰਸ ਹਰ ਥਾਂ ਤੇ, ਹਰ ਜੀਵ ਵਿੱਚ, ਹਰ ਘਟ ਵਿੱਚ ਸਮਾਇਆ ਹੋਇਆ ਹੈ, ਜਿਸ ਦਾ ਅਨੁਭਵ, ਜਿਸ ਦਾ ਅਹਿਸਾਸ, ਜਿਸ ਨੂੰ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਕੀਤਾ ਜਾ ਸਕਦਾ ਹੈ। ਰੇ ਮਨ ਰਾਮ ਸਿਉ ਕਰ ਪ੍ਰੀਤ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਨੁੱਖੀ ਮਨ ਨੂੰ ਸੰਬੋਧਨ ਹੋ ਕਰਕੇ ਇਹ ਤਾਕੀਦ ਕਰਦੇ ਹਨ, ਇਹ ਉਪਦੇਸ਼ ਦਿੰਦੇ ਹਨ ਕਿ ਹੇ ਮਨ, ਕੇਵਲ ਇੱਕੋ ਹੀ ਪ੍ਰੀਤ ਸੱਚੀ ਹੈ, ਜਿਹੜੀ ਪ੍ਰੀਤ ਕਰਨੀ ਬਣਦੀ ਹੈ, ਉਹ ਹੈ ਉਹ ਰਮੇ ਹੋਏ RAM ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਨਾਲ ਪ੍ਰੀਤ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਣੋ, ਅਰ ਗਾਓ ਰਸਨਾ ਗੀਤ। ਸਰਵਣ ਹੁੰਦੇ ਨੇ ਗੁਰੂ ਪਿਆਰਿਓ ਕੰਨ। ਗੁਰੂ ਸਾਹਿਬ ਜੀ ਕਹਿੰਦੇ, ਇਹ ਜਿਹੜੇ ਤੇਰੇ ਕੰਨ ਨੇ ਨਾ, ਇਹਨਾਂ ਨੂੰ ਵੀ ਸਫਲਾ ਕਰ। ਕਿਵੇਂ ਸਫਲ ਹੋਣਗੇ? ਗੁਰੂ ਸਾਹਿਬ ਕਹਿੰਦੇ, ਇਹਨਾਂ ਕੰਨਾਂ ਰਾਹੀਂ ਤੂੰ ਉਸ ਗੋਵਿੰਦ ਦੇ, ਉਹ ਪਰਮਾਤਮਾ ਦੇ ਗੁਣ ਨੂੰ ਸੁਣਨਾ ਕਰ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਵੀ ਆਨੰਦ ਸਾਹਿਬ ਜੀ ਦੀ ਬਾਣੀ ਅੰਦਰ ਇਹ ਬਖਸ਼ਿਸ਼ ਕਰਦੇ ਹਨ, ਏ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ।
ਹੇ ਮੇਰੇ ਕੰਨੋ, ਤੁਹਾਨੂੰ ਸਿਰਫ ਸੱਚ ਸੁਣਨ ਵਾਸਤੇ ਪਰਮਾਤਮਾ ਨੇ ਸਰੀਰ ਤੇ ਲਾਇਆ ਹੈ। ਇਸ ਕਰਕੇ ਕੇਵਲ ਉਹ ਸੱਚੇ ਵਾਹਿਗੁਰੂ ਦਾ ਉਪਦੇਸ਼, ਉਸ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਦੀ ਬਾਣੀ ਨੂੰ ਹੀ ਸੁਣਨਾ ਕਰੋ। ਤੇ ਇੱਥੇ ਵੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਮਨ ਦੇ ਨਾਲ ਜਿੰਨੇ ਵੀ ਸੰਬੰਧਿਤ ਗਿਆਨ ਇੰਦਰੇ ਨੇ, ਜਿਹੜੇ ਮਨ ਨੂੰ ਵੱਖ-ਵੱਖ ਤਰ੍ਹਾਂ ਦਾ ਸੰਦੇਸ਼ ਦਿੰਦੇ ਨੇ, ਖੁਰਾਕ ਦਿੰਦੇ ਨੇ, ਸਤਿਗੁਰੂ ਜੀ ਉਹਨਾਂ ਨੂੰ ਵੀ ਉਪਦੇਸ਼ ਕਰਦੇ ਨੇ। ਸਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਰਸਨਾ ਦਾ ਨਾਮ ਹੈ ਜੀਭ ਦਾ, ਔਰ ਇਸ ਜੀਭ ਦੇ ਨਾਲ ਕੇਵਲ ਉਸ ਪਰਮਾਤਮਾ ਵਾਹਿਗੁਰੂ ਦੇ ਗੁਣ ਗੀਤ ਗਾਉਣੇ ਕਰੋ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਹਨ। ਕਰ ਸਾਧ ਸੰਗਤ ਸਿਮਰ ਮਾਧੋ, ਹੋਹਿ ਪਤਿਤ ਪੁਨੀਤ। ਜੇ ਸੰਗ ਕਰਨਾ ਹੈ ਉਹਨਾਂ ਪਿਆਰਿਆਂ ਦਾ ਕਰ, ਜਿਹੜੇ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਗਾਉਣਾ ਕਰਦੇ ਨੇ, ਜਿਹੜੇ ਉਸਦੇ ਨਾਮ ਵਿੱਚ ਜੁੜੇ ਨੇ, ਜਿਹੜੇ ਉਸਦੇ ਨਿਰਮਲ ਭੈ ਵਿੱਚ ਹਨ। ਜੇ ਤੂੰ ਉਹਨਾਂ ਦੇ ਸੰਗਤ ਕਰੇਗਾ, ਸਾਧ ਸੰਗਤ ਕਰੇਗਾ, ਫਿਰ ਤੇਰੇ ਮਨ ਵਿੱਚ ਪਰਮਾਤਮਾ ਵਾਹਿਗੁਰੂ ਚੇਤੇ ਆਏਗਾ। ਕਰ ਸਾਧ ਸੰਗਤ ਸਿਮਰ ਮਾਧੋ, ਕਿਉਂਕਿ ਸੰਗਤ ਵਿੱਚ ਬੈਠੇ ਤੋਂ ਬਿਨਾਂ, ਉਹ ਪਰਮਾਤਮਾ ਦੇ ਗੁਣ ਸੁਣੇ ਤੋਂ ਬਿਨਾਂ ਮਨ ਵਿੱਚ ਉਸ ਪ੍ਰਤੀ ਪਿਆਰ ਨਹੀਂ ਪੈਦਾ ਹੁੰਦਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਸਾਧ ਸੰਗਤ ਬਿਨਾਂ ਭਾਉ ਨਹੀਂ ਉਪਜੈ। ਉਹ ਸੰਗਤ ਵਿੱਚ ਬੈਠੇ ਤੋਂ ਬਿਨਾਂ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਨਾਲ ਪਿਆਰ ਨਹੀਂ ਪੈਂਦਾ। ਭਾਵ ਬਿਨਾਂ ਭਗਤ ਨਾ ਹੋਏ ਤੇਰੀ, ਤੇ ਜਿੱਥੇ ਪਿਆਰ ਹੀ ਨਹੀਂ ਤੇ ਫਿਰ ਉੱਥੇ ਭਗਤੀ ਆਰਾਧਨਾ ਕਿਵੇਂ ਹੋਏਗੀ? ਸੋ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਕਰ ਸਾਧ ਸੰਗਤ ਸਿਮਰ ਮਾਧੋ। ਉਸ ਮਾਧੋ ਨੂੰ, ਪਰਮਾਤਮਾ ਨੂੰ, ਵਾਹਿਗੁਰੂ ਨੂੰ ਸਿਮਰਨਾ ਕਰ, ਜਿਹਦੇ ਨਾਲ ਤੂੰ ਪਤਿਤ ਤੋਂ, ਗਿਰੇ ਹੋਏ ਤੋਂ, ਭਾਵ ਜਿਹੜਾ ਕੋਈ ਆਪਣੇ ਅਸੂਲਾਂ ਤੋਂ, ਸਿਧਾਂਤਾਂ ਤੋਂ ਨੀਵਾਂ ਹੋ ਜਾਂਦਾ, ਗਿਰ ਜਾਂਦਾ ਹੈ, ਧਰਮ ਤੋਂ ਗਿਰ ਜਾਂਦਾ ਹੈ, ਉਸ ਲਈ ਸ਼ਬਦ ਪਤਿਤ ਵਰਤਿਆ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਫਿਰ ਜਿਹੜੇ ਉਹ ਅਕਾਲ ਪੁਰਖ ਨੂੰ ਸਿਮਰਨਾ ਕਰਦੇ ਨੇ, ਉਹ ਪਤਿਤ ਵੀ ਪੁਨੀਤ ਹੋ ਜਾਂਦੇ ਨੇ, ਭਾਵ ਪਵਿੱਤਰ ਹੋ ਜਾਂਦੇ ਹਨ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਸਤਿਗੁਰ ਜੀ ਬਖਸ਼ਿਸ਼ ਕਰ ਰਹੇ ਹਨ ਕਿ ਹੇ ਮਨੁੱਖ, ਸਮਝ ਜਾ, ਕਾਲ ਭਾਵ ਮੌਤ, ਅਖੀਰਲਾ ਸਮਾਂ, ਬਿਆਲ ਵੱਡੇ ਸੱਪ ਨੂੰ ਕਿਹਾ ਜਾਂਦਾ ਹੈ, ਜਿਉ ਪਰਿਓ ਡੋਲੈ, ਤੇਰੇ ਆਸ-ਪਾਸ ਮੰਡਰਾ ਰਿਹਾ ਹੈ, ਡੋਲ ਰਿਹਾ ਹੈ ਭਾਵ ਫਿਰ ਰਿਹਾ ਹੈ। ਮੁਖ ਪਸਾਰੇ ਮੀਤ, ਉਹ ਆਪਣਾ ਫਨ ਫੈਲਾ ਕੇ, ਮੂੰਹ ਖੋਲ੍ਹ ਕੇ ਉਹ ਕਾਲ, ਉਹ ਮੌਤ ਰੂਪੀ ਸਮਾਂ ਤੇਰੇ ਆਸੇ-ਪਾਸੇ ਘੁੰਮ ਰਿਹਾ ਹੈ। ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰੱਖੋ ਚੀਤ। ਅੱਜ ਨਹੀਂ ਤਾਂ ਕੱਲ੍ਹ ਇਹ ਜਿਹੜਾ ਮੌਤ ਦਾ ਕਾਲ ਸਮਾਂ, ਅੰਤਲਾ ਸਮਾਂ, ਇਹ ਤੇਰੇ ਆਸ-ਪਾਸ ਜਿਹੜਾ ਮੰਡਰਾ ਰਿਹਾ ਹੈ ਨਾ ਭਾਈ, ਇਹ ਅੱਜ ਨਹੀਂ ਤਾਂ ਕੱਲ੍ਹ ਇਹਨੇ ਤੈਨੂੰ ਗ੍ਰਸ ਲੈਣਾ ਹੈ, ਨਿਗਾਹ ਲੈਣਾ ਹੈ, ਖਤਮ ਕਰ ਦੇਣਾ ਹੈ। ਸਮਝ ਰੱਖੋ ਚੀਤ। ਇਹ ਗੱਲ ਤੂੰ ਆਪਣੇ ਮਨ ਵਿੱਚ, ਹੇ ਮੇਰੇ ਮਨ, ਆਪਣੇ ਯਾਦ ਵਿੱਚ ਟਿਕਾ ਲੈ ਕਿ ਅੱਜ ਜਾਂ ਕੱਲ੍ਹ ਤੈਨੂੰ ਇਸ ਮੌਤ ਰੂਪੀ ਕਾਲ ਰੂਪੀ ਸੱਪ ਨੇ ਗ੍ਰਸ ਲੈਣਾ ਹੈ। ਕਹੈ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਤੂੰ ਵੀ ਉਹ ਪਰਮਾਤਮਾ ਵਾਹਿਗੁਰੂ ਦਾ ਰਾਮ ਨਾਮ ਜਪ ਲੈ, ਵਾਹਿਗੁਰੂ ਨੂੰ ਸਿਮਰਨ ਕਰ ਲੈ, ਉਸ ਦੀ ਆਰਾਧਨਾ ਕਰ ਲੈ, ਉਸ ਨੂੰ ਯਾਦ ਕਰ, ਕਿਉਂਕਿ ਇਹ ਜਿਹੜਾ ਸਮਾਂ ਅਵਸਰ ਇਹ ਬੀਤ ਰਿਹਾ ਹੈ, ਜਿਹੜਾ ਕਿਸੇ ਵੀ ਕੀਮਤ ਤੇ ਦੁਬਾਰਾ ਵਾਪਸ ਨਹੀਂ ਮਿਲਣਾ। ਜਿਹੜਾ ਤੈਨੂੰ ਪਰਮਾਤਮਾ ਨੇ ਮਨੁੱਖਾ ਜਨਮ ਦਿੱਤਾ ਹੈ, ਜੇ ਇਹ ਇੰਝ ਹੀ ਬੀਤ ਗਿਆ, ਫਿਰ ਦੁਬਾਰਾ ਇਹ ਕਰਮਾਂ ਨਾਲ ਹੀ ਹੱਥ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ ਕਿ ਚੌਰਾਸੀ ਲੱਖ ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੇ, ਸੋ ਆਏ ਜਾਏ ਦੁੱਖ ਪਾਏਂਦਾ। ਜਿਹੜਾ ਇਹ ਮਨੁੱਖਾ ਜਨਮ ਪਾ ਕੇ ਵੀ ਉਸ ਪਰਮਾਤਮਾ ਨੂੰ ਨਹੀਂ ਸਿਮਰਦਾ, ਇਸ ਨੂੰ ਸਫਲਾ ਨਹੀਂ ਕਰ ਪਾਉਂਦਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਆਵਾਗਮਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਅਗਲੇ ਸ਼ਬਦ ਦੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਸੋਰਠ ਮਹੱਲਾ ਨੌਵਾਂ। ਮਨ ਕੀ ਮਨ ਹੀ ਮਾਹ ਰਹੀ, ਸਤਿਗੁਰੂ ਜੀ ਕਹਿੰਦੇ ਮੌਤ ਦਾ ਸਮਾਂ ਨੇੜੇ ਆ ਗਿਆ, ਕਾਲ ਸਿਰ ਤੇ ਮੰਡਰਾ ਰਿਹਾ ਹੈ। ਫਿਰ ਮਨੁੱਖ ਇਹ ਸੋਚਦਾ ਹੈ ਕਿ ਜੋ ਕੁਝ ਕਰਨਾ ਸੀ ਉਹ ਕਰ ਨਹੀਂ ਸਕਿਆ, ਮਨ ਦੀ ਮਨ ਵਿੱਚ ਹੀ ਰਹਿ ਗਈ। ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਈ। ਸਤਿਗੁਰੂ ਜੀ ਕਹਿੰਦੇ ਨਾ ਉਸ ਅਕਾਲ ਪੁਰਖ ਨੂੰ ਭਜਿਆ, ਭਜਿਆ ਭਾਵ ਯਾਦ ਕੀਤਾ, ਸਿਮਰਨ ਕੀਤਾ, ਨਾ ਤੀਰਥ ਸੇਵੇ, ਨਾ ਤੀਰਥਾਂ ਦਾ ਸਿਮਰਨ ਕੀਤਾ। ਭਾਈ ਤੀਰਥਾਂ ਦਾ ਸਿਮਰਨ ਕੀ ਹੈ? ਸਤਿਗੁਰੂ ਜੀ ਬਾਣੀ ਅੰਦਰ ਬੜੀ ਜਗ੍ਹਾ ਤੇ ਬਖਸ਼ਿਸ਼ ਕਰਦੇ ਹਨ ਕਿ ਭਾਈ ਤੀਰਥ ਕੀ ਹੈ। ਸਤਿਗੁਰੂ ਜੀ ਕਹਿੰਦੇ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਇਸ ਕਰਕੇ ਸਤਿਗੁਰੂ ਜੀ ਇੱਥੇ ਨਾਮ ਦੇ ਤੀਰਥ ਨੂੰ ਸਿਮਰਨ ਦੀ ਗੱਲ ਕਰ ਰਹੇ ਹਨ। ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ। ਉਸ ਕਾਲ ਨੇ ਆ ਕੇ ਤੈਨੂੰ ਬੋਦੀ ਤੋਂ ਫੜ ਲਿਆ, ਭਾਵ ਅੰਤਲਾ ਸਮਾਂ ਆ ਗਿਆ। ਇਸ ਸਰੀਰ ਦੇ ਵਿੱਚ ਮਨੁੱਖਾ ਜਨਮ ਵਿੱਚ ਜੋ ਤੂੰ ਨਹੀਂ ਕਰ ਰਿਹਾ, ਉਹ ਹੁਣ ਤੈਨੂੰ ਪਛਤਾਵਾ ਲੱਗ ਰਿਹਾ ਹੈ ਕਿ ਮੈਂ ਇਸ ਜੀਵਨ ਨੂੰ ਸਫਲਾ ਨਹੀਂ ਕਰ ਰਿਹਾ, ਪਰ ਇਹ ਜਿਹੜਾ ਸਮਾਂ ਸੀ ਇਹਨੂੰ ਤੂੰ ਸਫਲਾ ਕਰਨਾ ਸੀ, ਤੈਨੂੰ ਪਛਤਾਵਾ ਨਾ ਹੋਵੇ, ਅੱਜ ਵੀ ਤੂੰ ਸਮਝ ਜਾ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ। ਦਾਰਾ ਮੀਤ ਪੂਤ ਰਥ ਸੰਪਤ, ਧਨ ਪੂਰਨ ਸਭ ਮਹੀ। ਸਤਿਗੁਰੂ ਜੀ ਕਹਿੰਦੇ ਤੇਰੇ ਪਤੀ ਜਾਂ ਪਤਨੀ, ਲਾਈਫ ਪਾਰਟਨਰ, ਭਾਵ ਇੱਥੇ ਦਾਰਾ ਤੋਂ ਭਾਵ ਹੈ ਪਤਨੀ। ਸੋ ਦਾਰਾ ਮੀਤ ਮਿੱਤਰ, ਪੂਤ ਪੁੱਤਰ, ਰਥ ਸੰਪਤ, ਮਾਲ ਗੱਡੀਆਂ, ਸੰਪਤੀ, ਪ੍ਰਾਪਰਟੀ, ਧਨ ਪੂਰਨ ਸਭ ਮਹੀ। ਧਨ ਤੋਂ ਭਾਵ ਪੈਸਾ ਧੇਲਾ ਸਾਰਾ ਕੁਝ ਹੀ। ਅਵਰ ਸਗਲ ਮਿਥਿਆਈ ਜਾਣਾ, ਭਜਨ ਰਾਮ ਕੋ ਸਹੀ। ਇਹ ਸਾਰਾ ਕੁਝ ਭਾਈ ਮਿਥਿਆ ਹੈ, ਬਿਨਸ ਜਾਣ ਵਾਲਾ ਹੈ, ਨਾਸਵੰਤ ਹੈ। ਕੇਵਲ ਉਹ ਪ੍ਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ, ਅਕਾਲ ਪੁਰਖ ਦਾ ਨਾਮ ਹੀ ਸਹੀ ਹੈ, ਜਿਸ ਨੇ ਖਤਮ ਨਹੀਂ ਹੋਣਾ ਤੇ ਤੇਰਾ ਸਹਾਈ ਹੋਣਾ ਹੈ। ਏਕੋ ਸਹਾਈ ਰਾਮ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ।
ਮਾਣਸ ਦੇਹ ਲਈ। ਪਤਾ ਨਹੀਂ ਤੂੰ ਕਿੰਨੇ ਕੁ ਜਨਮ ਜੂਨਾਂ ਭੋਗਦਾ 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 ਇਹ ਮਨੁੱਖਾ ਦੇਹੀ ਪ੍ਰਾਪਤ ਕੀਤੀ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਬੜੇ ਪਹਿਲਾਂ ਵੀ ਤੂੰ ਜੀਵਨ ਹਾਰ ਚੁੱਕਿਆ, ਕਿਸੇ ਵੀ ਜਨਮ ਦੇ ਵਿੱਚ ਤੂੰ ਪਰਮਾਤਮਾ ਨੂੰ ਨਹੀਂ ਸਿਮਰਿਆ, ਕਿਉਂਕਿ ਗੁਰੂ ਪਿਆਰਿਓ, ਜੋ ਚੇਤਨ ਮਨ ਚੇਤਨ ਬੁੱਧੀ ਮਨੁੱਖਾ ਜਨਮ ਨੂੰ ਪਰਮਾਤਮਾ ਨੇ ਬਖਸ਼ੀ ਹੈ, ਜੋ ਪੰਜ ਤੱਤ ਮਨੁੱਖ ਨੂੰ ਬਖਸ਼ੇ ਨੇ, ਬਾਕੀ ਸ੍ਰਿਸ਼ਟੀ ਦੇ ਵਿੱਚ ਪੂਰੇ ਪੰਜ ਤੱਤ ਕਿਸੇ ਜਗ੍ਹਾ, ਕਿਸੇ ਵੀ ਜੋਨੀ ਜਾਂ ਕਿਸੇ ਵੀ ਖਾਣੀ ਦੇ ਵਿੱਚ ਨਹੀਂ ਹਨ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਬੜੇ ਜਨਮ ਤੂੰ ਘੁੰਮ ਘੁੰਮ ਕੇ ਆਇਆ। ਸਤਿਗੁਰੂ ਜੀ ਜਿਸ ਤਰ੍ਹਾਂ ਬਖਸ਼ਿਸ਼ ਕਰਦੇ ਹਨ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਬਿਰਖ ਹੋਇਓ। ਸਤਿਗੁਰੂ ਜੀ ਕਹਿੰਦੇ ਪਤਾ ਨਹੀਂ ਤੂੰ ਕਿੰਨੀਆਂ ਕੁ ਜੂਨਾਂ ਭੋਗਦਾ ਭੋਗਦਾ ਆ ਕੇ ਅਖੀਰ ਨੂੰ ਤੈਨੂੰ ਇਹ ਮਨੁੱਖਾ ਦੇਹ ਪ੍ਰਾਪਤ ਹੋਈ ਹੈ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾਂ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਨੌਵੇਂ ਨਾਨਕ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ ਕਿ ਇਹ ਜੋ ਮਨੁੱਖਾ ਦੇਹੀ ਹੈ, ਇਹ ਤੇਰੇ ਮੁਕਤ ਹੋਣ ਦੀ ਵੇਲਾ ਹੈ, ਬਾਰੀ ਹੈ। ਬਰੀਆ ਤੋਂ ਭਾਵ ਮੌਕਾ। ਜਿਵੇਂ ਸਤਿਗੁਰੂ ਜੀ ਕਹਿੰਦੇ ਨੇ ਭਾਈ ਕਿ ਇਹ ਜਿਹੜਾ ਸਰੀਰ ਤੈਨੂੰ ਮਿਲਿਆ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਇਹ ਤੇਰਾ ਮੌਕਾ ਹੈ, ਇਹ ਤੇਰੀ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਮੁਰਾਰ। ਹੁਣ ਇਹ ਸਤਿਗੁਰੂ ਜੀ ਕਹਿੰਦੇ ਭਾਈ ਤੈਨੂੰ ਇੱਕ ਮਨੁੱਖੇ ਜਨਮ ਦਾ ਮੌਕਾ ਮਿਲਿਆ ਹੈ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਤੂੰ ਮਨੁੱਖਾ ਜਨਮ ਪਾ ਕੇ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਕਿਉਂ ਨਹੀਂ ਸਿਮਰਦਾ, ਜਿਹਨੇ ਤੇਰੀ ਆਵਾਗਮਨ ਦੁਨੀਆ ਦੇ ਵਿੱਚ ਆਉਣ ਜਾਣ ਜਨਮ ਮਰਨ ਨੂੰ ਹਮੇਸ਼ਾ ਲਈ ਕੱਟ ਦੇਣਾ ਹੈ। ਆਓ ਜੀ ਅੰਤਲੀਆਂ ਤੁਕਾਂ ਪੜ੍ਹ ਕੇ ਸ਼ਬਦ ਵਿਆਖਿਆ ਦੀ ਸਮਾਪਤੀ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।